ਹਾਂ, ਮੈਂ ਕਿਹਾ ਸੁਣਦੀ ਆ?
ਨਾ, ਮੈਨੂੰ ਕਾਹਨੂੰ ਸੁਣਦਾ, ਮੈਂ ਤਾਂ ਬੋਲੀ ਆ, ਐਵੇਂ ਤੇਰੇ ਨਾਲ ਸੱਤ ਸਾਲ ਕੱਢਤੇ। ਕੀ ਕਹਿਣਾ ਦੱਸ?
ਓਏ, ਮੈਂ ਤਾਂ ਇਹ ਕਹਿੰਦਾ ਸੀ ਮੈਂ ਤਾਂ ਇਹ ਕਹਿੰਦਾ ਸੀ ਆਏ ਹਾਏ, ਧਰਮ ਨਾਲ ਬੜੀ ਘੈਂਟ ਲੱਗ ਰਹੀ ਹੈ, ਜਮੇ ਲਾਲ ਮਿਰਚ ਬੜੀ ਫਿਰਦੀ ਐ ਤਾਂ।
ਹੁਣ ਤੈਨੂੰ ਮੇਰੇ ਸੂਟ ਪਾਏ ਵੀ ਚੁੱਭਦੇ ਆ।
ਲੈ, ਮੈਂ ਤਾਂ ਸਿਫਤ ਕਰਦਾ। ਚੱਲ ਛੱਡ ਪਰਾਂ, ਮੈਂ ਤਾਂ ਇਹ ਕਹਿੰਦਾ ਸੀ, ਦੇਖੀ ਅੱਜ ਆਪਣੀ ਸੱਤਵੀਂ ਸਾਲਗਿਰਾ।
ਹੂੰ ਫਿਰ ਮੈਂ ਕੀ ਕਰਾਂ, ਸੱਤਵੀਂ ਹੋਏ ਚ ਅੱਠਵੀਂ, ਰੋਜ਼ ਦਾ ਮੇਰਾ ਤਾਂ ਉਹੀ ਸਿਆਪਾ ਹੈ।
ਉਹ ਗੱਲ ਨਹੀਂ ਹੈਗੀ, ਮੈਂ ਤਾਂ ਇਹ ਕਹਿੰਦਾ ਸੀ, ਦੇਖੀ ਵੀ ਪਤਾ ਹੀ ਨਹੀਂ ਲੱਗਿਆ ਵੀ ਸੱਤ ਸਾਲ ਕਿਵੇਂ ਲੰਘ ਗਏ, ਐਂ ਲੱਗਦਾ ਜਿਵੇਂ ਕੱਲ ਦੀ ਗੱਲ ਹੋਵੇ, ਹੈਨਾ?
ਤੈਨੂੰ ਹੀ ਨਹੀਂ ਪਤਾ ਲੱਗਿਆ, ਮੈਨੂੰ ਪੁੱਛ ਕੇ ਦੇਖ, ਰੋਜ਼ ਉਹੀ ਝਾੜੂ ਪੋਚਾ, ਸਬਜ਼ੀ ਚੁੱਲ੍ਹੇ ਤੇ ਬਣਾਉਣੀ, ਰੋਟੀ ਬਣਾਉਣੀ, ਸਾਰੀ ਦਿਹਾੜੀ ਇਹਨਾਂ 'ਚ ਉਲਝੀ ਰਹਿੰਦੀ ਆ, ਕੱਪੜੇ ਧੋਣੇ।
ਉਹ ਤੂੰ ਤਾਂ ਐਵੇਂ ਗੁੱਸਾ ਕਰ ਗਈ। ਦੇਖ, ਅੱਛਾ ਇਹ ਦੱਸ ਕੀ ਖਾਣਾ ਤੈਂ, ਮੈਂ ਤੇਰੇ ਵਾਸਤੇ ਲਿਆ ਕੇ ਦਊਂਗਾ।
ਇੱਕ ਦਿਨ ਖਵਾ ਕੇ ਸਾਰਾ ਸਾਲ ਕਦੇ ਆਹ ਕਰਦੇ ਕਦੇ ਉਹ ਕਰਦੇ, ਸਾਰੇ ਸਾਲ ਕੰਮ ਕਰਾਏਗਾ ਮੇਰੇ ਤੋਂ।
ਉਹ ਉਹ ਗੱਲ ਨਹੀਂ ਹੈਗੀ, ਅੱਜ ਦੇ ਦਿਨ ਤਾਂ ਖੁਸ਼ ਰਹਿ ਤੂੰ, ਹੈਂ? ਇਹ ਦਿਨ ਤਾਂ ਮਸਾਂ ਆਉਂਦਾ। ਦੇਖੀ ਕਿੰਨਾ ਘੈਂਟ ਦਿਨ ਸੀ ਨਾ ਉਹ, ਜਦ ਤੇਰਾ ਮੇਰਾ ਵਿਆਹ ਹੋਇਆ ਸੀ, ਤੂੰ ਡੋਲੀ 'ਚ ਉਤਰੀ ਦੀ, ਬੇਬੇ ਨੇ ਪਾਣੀ ਵਾਰ ਕੇ ਪੀਆ ਤੀ। ਸੱਚੀ ਲੈ, ਜਦ ਮੈਨੂੰ ਯਾਦ ਆਉਂਦੀ ਆ ਨਾ ਉਹ ਦਿਨ ਦੀ, ਮੇਰੇ ਨਾ ਰੌਂਗਟੇ ਖੜੇ ਹੋ ਜਾਂਦੇ ਨੇ ਅੱਜ ਵੀ। ਚੱਲ ਛੱਡ ਗੁੱਸੇ ਗਿੱਲੇ, ਅੱਜ ਆਪਾਂ ਅੱਜ ਦੇ ਦਿਨ ਨੂੰ ਯਾਦਗਾਰ ਬਣਾਉਂਦੇ ਆ। ਚੱਲ ਤੈਨੂੰ ਵਧੀਆ ਜਿਹਾ ਕੁਝ ਖਵਾ ਕੇ ਲਿਆਵਾਂ।
ਉਹ ਆ ਜੁੜੇ ਹੱਥ, ਮੈਂ ਨਹੀਂ ਕੁਛ ਖਾਣਾ। ਇੱਕ ਦਿਨ ਖਵਾ ਕੇ ਸਾਰਾ ਸਾਲ ਕੰਮ ਕਰਾਏਗਾ, ਤੇਰੇ ਸਿਆਪੇ ਨਹੀਂ ਮੁੱਕਣੇ, ਆਹ ਕਰਦੇ ਉਹ ਕਰਦੇ। ਮੈਂ ਤਾਂ ਉਹ ਦਿਨ ਨੂੰ ਪਛਤਾ ਰਹੀ ਆ ਜਿੱਦਣ ਤੇਰੇ ਵਾਸਤੇ ਹਾਂ ਕੀਤੀ ਸੀਗੀ।
ਉਹ ਚੱਲ ਕੋਈ ਨਾ, ਹੁਣ ਤਾਂ ਹੋ ਗਿਆ, ਹੁਣ ਪਛਤਾਣ ਦਾ ਕੀ ਫਾਇਦਾ। ਸਰਬੀ, ਹੁਣ ਤਾਂ ਗਲ ਪਿਆ ਢੋਲ, ਵਜਾਣਾ ਹੀ ਪਊ।
ਖੜ ਤੇਰਾ ਢੋਲ ਮੈਂ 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 ਵਜਾਨੀ ਤੇਰਾ ਤੇਰਾ ਢੋਲ ਮੈਂ ਵਜਾਨੀ, ਤੇਰਾ ਢੋਲ ਮੈਂ ਮੈਂ ਵਜਾਨੀ ਆ ਤੇਰਾ ਤੇਰਾ ਤੇਰਾ।
ਉਹ ਸਰਬੀ, ਉਹ ਮੈਂ ਮੈਂ ਤੇਰੇ ਕਰ, ਉਹ ਤੇਰੇ ਸਿਰ ਦਾ ਸਾਈ, ਉਹ ਤੇਰੇ ਸਿਰ ਦਾ ਸਾਈ, ਉਹ ਉਹ ਤੇਰੀ ਕਾਲੀ ਬੱਕਰੀ, ਉਹ ਤੇਰੀ ਕਾਲੀ, ਉਹ ਨਾ ਓਏ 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 ਮਰ ਉਹ ਕਿਉਂ ਜਲੂਸ ਕੱਢ ਦੇ ਮੇਰਾ?
ਹਾਂ ਕੋਈ ਨਹੀਂ, ਤੇਰੇ ਢੋਲ ਮੈਂ ਅੱਜ ਢੋਲ ਦਾ ਮੈਂ ਦੱਸਦੀ ਆਂ, ਤੂੰ ਲੋਕਾਂ ਨੂੰ ਤਮਾਸ਼ਾ ਦਿਖਾਉਣਾ। ਛੱਡ, ਤੇਰਾ ਢੋਲ ਨਾ ਨਾ ਵੱਜੇ ਅੱਜ ਚੰਗੀ ਤਰ੍ਹਾਂ ਤਾਂ ਕਹੀਂ।
ਉਹ ਮੇਰੇ ਕਾਹਤੋਂ ਮਾਰਿਆ ਭਰਜਾਈ?
ਲੋਕਾਂ ਦੇ ਘਰਾਂ ਦੇ ਤਮਾਸ਼ੇ ਦੇਖੇਂਗਾ ਤਾਂ ਆਹੀ ਹਾਲ ਹੋਊਗਾ। ਜਾਣਦੀ ਆਂ ਤੂੰ ਕਿਹੜੀ ਕੈਟਾਗਰੀ ਦਾ, ਜਾਨਾ ਕਿ ਇੱਕ ਹੋਰ ਮਾਰਾਂ ਤੇਰੇ ਮੈਂ।
ਉਹ ਜਾਨਾ ਜਾਨਾ ਜਾਨਾ।
ਇਹਨੂੰ ਆਣ ਦੇ ਅੱਜ ਘਰੇ, ਇਹਦੀ ਸੱਤਵੀਂ ਛੱਡ ਅੱਠਵੀਂ ਵੀ ਸਾਲਗਿਰਾ ਐਤਕੀ ਮਨਾ ਦੂੰਗੀ।
ਲੈ ਪਹਿਲਾਂ ਤਾਂ ਮੇਰੇ ਸਾਲਿਆ ਟਿਕਟੌਕ ਵਾਲਿਆਂ ਨੇ ਗੰਦ ਪਾਇਆ ਸੀ, ਹੁਣ ਇੰਸਟਾਗ੍ਰਾਮ ਤੇ ਗੰਦ ਪੈ ਗਿਆ। ਸਮਝ ਤੋਂ ਬਾਹਰ ਆ ਯਾਰ, ਦੁਨੀਆ ਜਾ ਕਿੱਧਰ ਨੂੰ ਰਹੀ, ਬਣ ਕੀ ਰਿਹਾ ਹੈ?
ਓਏ ਆ ਓਏ ਮੋਂਟੀ, ਉਹ ਵਧੀਆ ਵਧੀਆ, ਤੂੰ ਸੁਣਾ, ਹੋ ਠੀਕ ਠਾਕ ਆ?
ਕਿਵੇਂ ਜੀਤੇ ਬਾਈ? ਹਾਂ, ਬਹੁਤ ਵਧੀਆ ਬਾਈ।
ਕਾਹਨੂੰ ਵਧੀਆ ਪਤੰਦਰਾ, ਤੂੰ ਤਾਂ ਘਰੋਂ ਹੀ ਬਾਹਰ ਨੀ ਨਿਕਲਦਾ ਯਾਰ।
ਕਿਉਂ ਨੀ ਨਿਕਲਦਾ? ਆ ਤਾਂ ਗਿਆ ਬਾਈ ਤੈਨੂੰ ਮਿਲਣ ਮੈਂ।
ਅੱਜ ਪਤਾ ਨਹੀਂ ਕਿਵੇਂ ਪਤੰਦਰਾ ਮਸਾਂ ਹੀ ਗੇੜਾ ਮਾਰਿਆ ਦੋ ਮਹੀਨੇ ਬਾਅਦ।
ਗੇੜਾ ਕਾਹਦਾ, ਮੈਂ ਸੋਚਿਆ ਵੀ ਨਾਲ ਤਾਂ ਜੀਤੇ ਦਾ ਪਤਾ ਲੈ ਆਉਣੇ ਆ, ਨਾਲੇ ਭਰਜਾਈ ਦੇ ਹੱਥਾਂ ਦੀ ਗਰਮ ਗਰਮ ਚਾਹ ਪੀ ਲਾਂਗੇ।
ਹਾਂ ਹਾਂ, ਲੈ ਕਮਾਲ ਆ ਯਾਰ, ਚਾਹ ਦੀ ਕਿਹੜੀ ਗੱਲ ਆ, ਤੂੰ ਗੱਲ ਕਰ ਚਾਹ ਨਾਲ ਪਕੌੜੇ, ਭੁਜੀਆ, ਬਿਸਕੁਟ, ਤੂੰ ਗੱਲ ਕਰ ਵੀ ਕੀ ਖਾਣਾ ਗਾ।
ਹਾਂ, ਬਸ ਚਾਹ ਹੀ ਪੀ ਲਾਂਗੇ, ਜੋ ਖਵਾਉਣਾ ਭਰਜਾਈ ਨੇ ਉਹਦੀ ਮਰਜ਼ੀ ਆ ਫਿਰ।
ਚਾਹ ਪੀ ਲੇਗਾ? ਲੈ ਫਿਰ ਕਰਦੇ ਤੇਰੀ ਇੱਛਾ ਪੂਰੀ। ਚਰਨੋ, ਓ ਚਰਨੋ, ਇੱਧਰ ਆ ਮੜੀ ਜੀ।
ਹਾਂਜੀ,
ਆਹ ਦੇਖ ਮੇਰਾ ਯਾਰ ਲੰਗੋਟੀਆ ਆਇਆ ਮੌਂਟੀ, ਐਂ ਕਰ ਇਹਦੇ ਵਾਸਤੇ ਵਧੀਆ ਜੀ ਚਾਹ ਬਣਾ ਕੇ ਲਿਆ,
ਕੋਈ ਨਾ ਬਣਾ ਦਿੰਨੀ ਆ।
ਆਹੋ, ਭਰਜਾਈ ਭੁੱਖ ਬਹੁਤ ਲੱਗੀ ਹੋਈ ਆ ਮੈਨੂੰ, ਨਾਲੇ ਐਂ ਕਰੀ ਦਾਲ ਮੱਖਣੀ ਬਣਾ ਲਈ, ਤੇਰੇ ਹੱਥ ਦੀ ਦਾਲ ਮੱਖਣੀ ਨਾ ਬਹੁਤ ਸਵਾਦ ਹੁੰਦੀ ਆ।
ਕੀ ਗੱਲ ਮੋਂਟੀ, ਅੱਜ ਮੇਰੀ ਜਠਾਣੀ ਨੇ ਤੈਨੂੰ ਭੁੱਖਾ ਹੀ ਤੋਰਤਾ?
ਹਾਂ, ਮੇਰੇ ਵਾਲੀ ਨੂੰ ਤਾਂ ਬਣਾਉਣੀ ਵੀ ਨਹੀਂ ਆਉਂਦੀ। ਭਰਜਾਈ ਤੇਰੇ ਹੱਥਾਂ 'ਚ ਜਿਹੜਾ ਜਾਦੂ ਆ ਨਾ, ਉਹ ਉਹਦੇ ਹੱਥਾਂ 'ਚ ਜਾਦੂ ਨਹੀਂ ਹੈਗਾ।
ਤੇ ਨਾਲੇ ਜਿਹੜੇ ਆਪਾਂ ਉਹ ਕਾਜੂ ਪਿਸਤੇ ਵਾਲੇ ਬਿਸਕੁਟ ਲਿਆਂਦੇ ਸੀ ਨਾ, ਉਹ ਵੀ ਚੱਕ ਲਈ ਨਾਲ, ਨਾਲੇ ਰੋਟੀ ਰੋਟੀ ਕਰ ਲਾ ਯਾਰ।
ਕੋਈ ਨਾ ਕੋਈ ਨਾ, ਪੈਕਟ ਤਾਂ ਮੈਂ ਖੋਲ ਦੇਣੀ ਆ। ਮਾੜਾ ਜਿਹਾ ਮੇਰੀ ਗੱਲ ਸੁਣ, ਇੱਧਰ ਆਓ ਜੀ।
ਤੂੰ ਬੈਠ, ਮੈਂ ਕਾਜੂ ਪਿਸਤੇ ਵਾਲੇ ਬਿਸਕੁਟ ਲੈ ਕੇ ਆਇਆ। ਬੈਠ ਕੇ ਆ ਗਿਆ
ਬੇ ਆ ਜਾ ਹੁਣ, ਕੀ ਕਹਿੰਦਾ ਸੀ?
ਆ ਗਿਆ ਆ ਗਿਆ। ਚਰਨ, ਉਹ ਕਾਜੂ ਪਿਸਤੇ ਵਾਲੇ ਬਿਸਕੁਟ ਜਿਹੜੇ ਮੈਂ ਲੈ ਕੇ ਆਇਆ ਸੀ ਉਹ ਕੱਢ।
ਹਾਂ ਮਿਲਦੇ ਆ ਮਿਲਦੇ ਆ। ਨਾ ਕੀ ਗੱਲ, ਮੈਂ ਤੇਰੀ ਨੌਕਰਾਣੀ ਰੱਖੀ ਹੋਈ ਹੈ? ਜਿਹੜਾ ਘਰ ਦਾ ਰਾਸ਼ਨ ਆਉਂਦਾ ਉਹਦੇ ਯਾਰਾਂ ਦੋਸਤਾਂ ਨੂੰ ਯਾਰਾਂ ਦੋਸਤਾਂ ਨੂੰ ਯਾਰਾਂ ਦੋਸਤਾਂ ਨੂੰ ਖਵਾ ਦੇਣਾ। ਦੱਸੀ ਮੈਨੂੰ ਹੈ, ਤੇਰੇ ਵਾਸਤੇ ਲਿਆਉਣੀ ਹੈ? ਕਿਹਦੇ ਵਾਸਤੇ ਲਿਆਉਣੀ ਹੈ? ਤੇਰੇ ਯਾਰਾਂ ਦੋਸਤਾਂ ਵਾਲੇ ਕਾਜੂ ਪਿਸਤੇ ਵਾਲੇ ਬਿਸਕੁਟ ਆਉਂਦੇ ਆ। ਹੋਰ ਚਾਹੀਦੇ ਆ?
ਹੌਲੀ ਮਾਰ, ਉਹ ਮੌਂਟੀ ਬਾਹਰ ਬੈਠਾ ਹੋਈ ਕਹੂਗਾ।
ਅੱਛਾ, ਮੋਟੀ ਦੀ ਵੀ ਬਰਾਬਰੀ ਰੇਲ ਬਣੂਗੀ। ਪਤਾ ਨਹੀਂ ਕਿਹਨੂੰ ਕਿਹਨੂੰ ਲਈ ਆਉਂਦਾ। ਹੁਣ ਤੈਨੂੰ ਸੁਰਤ ਉੱਛਣ ਮੇਰਾ ਹੱਥ ਜਿਆਦੇ ਚੰਬ ਲਿਆ ਇਹ, ਹੁਣ ਤੈਨੂੰ ਚੰਗੀ ਸੁਰਤ ਆ ਜਾਊਗੀ।
ਬਸ ਕਰ, ਬਸ ਕਰ।
ਮੇਰੀ ਗੱਲ ਸੁਣ ਲੈ, ਉਹ ਬਣੀ ਪਈ ਹੈ ਚਾਹ, ਨਾਲ ਪਿਆ ਨਮਕੀਨ, ਚੁੱਪ ਕਰਕੇ ਲੈ ਜਾ। ਖਵਾਵਾਂ ਤੈਨੂੰ ਮੈਂ ਕਾਜੂ ਪਿਸਤੇ ਵਾਲੇ ਬਿਸਕੁਟ। ਜਦੋਂ ਆਊ ਤੇਰੇ ਯਾਰ ਦੋਸਤ ਆਈ ਰਹਿੰਦੇ ਆ। ਤੁਰ ਜਾ ਹੁਣ ਕਿ ਹੋਰ ਖਾਣੇ ਛਿੱਤਰ?
ਪੁੱਛਦਾ ਵੀ ਲੈ ਜਾ।
ਆਹੋ ਲੈ ਜਾ।
ਠੀਕ ਹੈ।
ਤੰਗ ਕਰ ਮਾਰਿਆ, ਕਦੇ ਕੋਈ ਆ ਜਾਂਦਾ ਦੋਸਤ, ਕਦੇ ਕੋਈ ਆ ਜਾਂਦਾ, ਵੀ ਸਾਰਾ ਰਾਸ਼ਨ ਪਾਣੀ ਤੁਹਾਡੇ ਵਾਸਤੇ ਲਿਆਂਦਾ ਸੀ।
ਓਏ ਆ ਜਾ ਜੀਤੇ ਯਾਰ,
ਆ ਲੈ ਬਈ ਮੌਂਟੀ, ਚਾਹ ਪੀ ਲੈ।
ਚਾਹ ਤਾਂ ਪੀ ਲੈਂਦੇ ਆਪਾਂ। ਉਹ ਜੀਤੇ ਚਾਹ ਤਾਂ ਪੀ ਲੈਂਦੇ ਆ ਬਾਈ, ਆਹ ਤੇਰੀ ਅੱਖ ਤੇ ਕਾਲਾ ਨਿਸ਼ਾਨ ਕੀ ਆ ਓਏ?
ਹਾਂ ਅੱਛਾ ਅੱਛਾ, ਇਹ ਤਾਂ ਯਾਰ ਪ੍ਰਿੰਟ ਲੜ ਗਈ।
ਹਾਂ, ਭਰਿੰਡ ਜੀਤਿਆ, ਭਰਿੰਡ ਦਾ ਨਿਸ਼ਾਨ ਨਹੀਂ ਹੈਗਾ ਇਹ ਯਾਰ।
ਹਾਂ ਹਾਂ ਹੂੰ, ਹੋਰ ਕਾਹਦਾ ਹੈ?
ਹੈ
ਹੋਰ ਕਾਹਦਾ ਹੈ?
ਇਹ
ਉਹ ਭਰਿੰਡੇ ਲੜੀ ਆ, ਉਹ ਭਰਿੰਡ ਮਤਲਬ ਕਿ ਉਹ ਕਾਲਾ ਭੂੰਡ ਜਿਹਾ ਨਹੀਂ ਹੁੰਦਾ, ਉਹ ਲੜ ਗਿਆ, ਪੀਲੀ ਭਰਿੰਡ ਨਹੀਂ ਲੜੀ ਤਾਂ ਇਹ ਕਾਲਾ ਜਿਹਾ ਹੋ ਗਿਆ। ਤੂੰ ਚਾਹ ਪੀ।
ਓਏ ਜੀਤੇ, ਕਾਜੂ ਪਿਸਤੇ ਵਾਲੇ ਬਿਸਕੁਟ ਆ, ਉਹ ਤਾਂ ਉਹ ਤਾਂ ਮੰਗਾ ਲੈਂਦਾ ਯਾਰ, ਚਾਹ ਪੀਣ ਦਾ ਯਾਰ ਸਵਾਦ ਹੀ ਨਾ ਆਉਂਦਾ ਉਹਦੇ ਬਿਨਾਂ ਤਾਂ ਯਾਰ।
ਹਾਂ ਉਹ ਉਹ ਮੋਂਟੀ, ਆਹ ਤਲ ਲਈ ਆ ਵੀਰੇ, ਹੱਥ ਜੋੜ ਕੇ ਬੇਨਤੀ ਹੈ, ਤੂੰ ਆ ਭੁਜੀਏ ਨਾਲੇ ਚਾਹ ਪੀ ਲੈ, ਦੇਖੀ ਕਾਜੂ ਪਿਸਤੇ ਦਾ ਸਵਾਦ ਇਹਦੇ ਚ ਹੀ ਆਊਗਾ। ਆਹੀ ਪੀ ਲੈ ਮੇਰਾ ਵੀਰ, ਸਮਝ ਗਿਆ ਨਾ?
ਉਹ ਨਾ ਬਾਈ ਜੀਤੇ ਯਾਰ, ਕਿੱਥੇ ਭੁਜੀਆ ਕਿੱਥੇ ਕਾਜੂ ਪਿਸਤਾ ਯਾਰ, ਉਹ ਸਵਾਦ ਨਹੀਂ ਆਉਂਦਾ। ਜੀਤੇ ਕਹੇ ਭਰਜਾਈ ਨੂੰ ਫੜਾ ਜੂਗੀ ਯਾਰ।
ਮੋਂਟੀ ਵੀਰੇ ਪਲੀਜ਼ ਯਾਰ, ਅੱਜ ਤੂੰ ਚਾਹ ਹੀ ਪੀ ਲੈ, ਜਦੋਂ ਤੂੰ ਫੇਰ ਆਇਆ ਨਾ ਫਿਰ ਤੈਨੂੰ ਕਾਜੂ ਪਿਸਤਾ, ਕਾਜੂ ਕਤਲੀ ਸਭ ਕੁਝ ਖਵਾਉਂ। ਅੱਜ ਮੇਰਾ ਵੀਰ ਹਾੜੇ ਹਾੜੇ, ਅੱਜ ਚਾਹ ਪੀ ਕੇ ਸਾਰ ਲੱਗ ਲਈ।
ਕਮਾਲ ਦੀ ਗੱਲ ਆ ਯਾਰ, ਚਾਹ ਪੀ ਕੇ ਸਾਰ ਲਾ, ਕਾਜੂ ਪਿਸਤੇ ਤੋਂ ਬਿਨਾ ਮੈਨੂੰ ਚਾਹ ਸਵਾਦ ਨਹੀਂ ਲੱਗਦੀ ਹੈਗੀ। ਤੂੰ ਯਾਰ ਕਹੀ ਦੇ ਭਰਜਾਈ ਤੋਂ ਡਰਦਾ ਤੂੰ ਭਰਜਾਈ ਤੋਂ ਕਿੱਥੇ ਯਾਰ?
ਅੱਛਾ,
ਕਹੇ ਮੜ ਜਾ, ਹੱਕ ਮਾਰਾ।
ਕਾਜੂ ਪਿਸਤਾ ਖਾ ਕੇ ਜਾਏਗਾ?
ਹਾਂ।
ਹਟਦਾ ਨਹੀਂ?
ਨਾ।
ਮੰਗਾਵਾਂ ਫਿਰ?
ਹਾਂ।
ਆ ਚਰਨੋ।
ਹਾਂ।
ਓਏ ਮੈਂ ਨਹੀਂ ਮੰਗਦਾ, ਆ ਮੇਰਾ ਦੋਸਤ ਮੰਗਦਾ ਮੋਂਟੀ ਕਾਜੂ ਪਿਸਤਾ, ਇਹਨੂੰ ਦੇ ਦੇ ਲਿਆ ਕੇ।
ਉਹ ਜੀ ਮੈਂ ਨਾਲ ਰੱਖਣਾ ਭੁੱਲ ਗਈ, ਤੁਸੀਂ ਆ ਕੇ ਲੈ ਜਾਓ। ਆ ਮੇਰੇ ਬਹੁਤ ਕੰਮ ਪਏ ਨੇ, ਮੈਂ ਉਹ ਵੀ ਕਰਨੇ ਨੇ। ਆ ਜਾਓ ਮਾੜਾ ਜਿਹਾ ਤੁਸੀਂ।
ਆ- ਆਇਆ ਮੋਂਟੀ, ਚਾਹ ਧਰ ਦੇ, ਮੈਂ ਕਾਜੂ ਪਿਸਤੇ ਲੈ ਕੇ ਆਇਆ, ਬਣ ਗਈ ਗੱਲ, ਪੀ ਨਾ ਚੰਗਾ। ਆ ਗਿਆ ਆ ਗਿਆ, ਹੁਣੇ ਆਇਆ।
ਜੀਤੇ ਜੀਤੇ ਛੇਤੀ ਆ ਜੀ, ਕਿਤੇ ਚਾਹ ਨਾ ਠੰਡੀ ਹੋ ਜਾਏ।
ਚੰਗਾ। ਹਾਂ ਚਰਨੋ, ਲੈ ਕੰਜਰ ਦੇ ਪਹਿਲੀ ਫੜਾ ਦਿੰਦੀ, ਦੁਬਾਰੇ ਕਿਹੜਾ ਬਰਬਾਦ ਹੋਤਾ। ਲੈ ਛੇਤੀ ਲੈ।
ਨਾ ਦੇਵਾ ਤੈਨੂੰ, ਦੇਵਾ ਤੈਨੂੰ, ਦੇਵਾ ਤੈਨੂੰ, ਦੇਵਾ ਤੈਨੂੰ ਕਾਜੂ ਤੇ ਸੁਰਤ ਟਿਕਾਣੇ, ਸੁਰਤ ਟਿਕਾਣੇ ਆਉਂਦੀ ਨਹੀਂ ਹੈ। ਮੈਂ ਇੰਨੇ ਇੰਨੇ ਕੰਮ ਕਰਨੇ, ਇੰਨੇ ਕੰਮ ਕਰਨੇ, ਤੈਨੂੰ ਸਮਝ ਨਹੀਂ ਆਉਂਦੀ। ਤੈਨੂੰ ਇੰਨੇ ਕੰਮ ਕਰਨੇ, ਇੰਨੇ ਕੰਮ ਕਰਨੇ, ਤੈਨੂੰ ਸਮਝ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਤੈਨੂੰ।
ਆਏ ਮਾਰਤਾ।
ਤੈਨੂੰ ਵੀ ਚਾਹੀਦੇ ਕਾਜੂ ਪਿਸਤੇ, ਖਵਾਵਾਂ?
ਨਾ ਨਾ ਨਾ, ਉਹ ਮੰਗਦਾ ਸੀ।
ਜੇ ਤੁਰਦਾ ਲੱਗ ਤੇ ਚੱਲ ਭੱਜ ਇੱਥੋਂ।
ਆਏ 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 ਆਏ,
ਤਪਾ ਮਾਰਿਆ, ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੇ। ਕਦੇ ਕਾਜੂ, ਕਦੇ ਪਿਸਤਾ, ਕਦੇ ਨਮਕੀਨ। ਤੁਹਾਡੀ ਨੌਕਰ ਰੱਖੀ ਹੋਈ ਆ ਮੈਂ, ਜਿਹੜਾ ਜਣਾ ਖਣਾ ਕੇ ਆਰਡਰ ਦੇਣ ਲੱਗ ਜਾਂਦਾ ਹੈ।
ਮਾਰਤਾ ਵੇ ਪ੍ਰੇਤਣੀ ਨੇ ਮਾਰਤਾ। ਮੋਂਟੀ ਨੂੰ ਕੀ ਕਹੂੰਗਾ ਹੁਣ? ਚੱਲ ਦੇਖਦਾ ਜਾ ਕੇ। ਹਾਂ ਹਾਂ
ਲੈ ਨੀ ਪਿਸਤਾ ਓਏ।
ਨਾ ਯਾਰ, ਤੂੰ ਚਾਹ ਪੀ ਲੈ ਮੋਂਟੀ।
ਆਹਾ ਓਏ, ਦੂਜੀ ਅੱਖ ਵੀ ਸੁੱਜੀ ਪਈ ਆ।
ਉਹ ਤਾਂ ਯਾਰ ਨਾ ਉੱਥੇ ਪਾਣੀ ਡੁੱਲਿਆ ਪਿਆ ਸੀਗਾ, ਤਿਲਕ ਕੇ ਡਿੱਗ ਪਿਆ। ਜਦੋਂ ਤਿਲਕ ਕੇ ਡਿੱਗਿਆ ਨਾ, ਉਹ ਪਤਾ ਨਹੀਂ ਦੂਜੀ ਭਿੰਡ ਸੀ, ਪਤਾ ਨਹੀਂ ਹੋਈ ਸੀ, ਉਹ ਅੱਗੇ ਉਹ ਬੈਠੀ, ਦੁਬਾਰੇ ਫੇਰ ਲੜ ਗਈ। ਆਏ,
ਡਿੱਗਿਆ ਤਾਂ ਕਾਹਨੂੰ ਆ ਜੀਤਿਆ, ਜੇ ਡਿੱਗਿਆ ਹੁੰਦਾ ਤੇਰੀ ਜਾਂ ਤਾਂ ਬਾਂਹ ਟੁੱਟੀ ਹੁੰਦੀ ਜਾਂ ਤੇਰੀ ਲੱਤ ਟੁੱਟੀ ਹੁੰਦੀ।
ਉਹ ਤਾਂ ਸੰਭਲ ਗਿਆ ਸੀ, ਪਿੰਡ ਉੱਡ ਕੇ ਲੜ ਗਈ, ਤਾਂ ਜ਼ਿਆਦਾ ਮੋਟੀ ਹੋ ਗਈ ਅੱਖ।
ਚੱਲ ਜੀਤਿਆ, ਮਾਰ ਗੋਲੀ ਯਾਰ ਪਿਸਤੇ ਨੂੰ।
ਹਾਂ ਹਾਂ ਹਾਂ
ਤੂੰ ਐਂ ਕਰ, ਭਰਜਾਈ ਨੂੰ ਕਹਿ ਰੋਟੀ ਨਾ ਲਾ, ਦਾਲ ਚੌਲ ਬਣਾ ਦੂਗੀ।
ਹਾਂ।
ਦਾਲ ਚੌਲ ਬੜੇ ਸਵਾਦ ਬਣਾਉਂਦੀ ਆ, ਉਹ ਖਾਊਂਗਾ ਮੈਂ ਤਾਂ।
ਓਏ ਆ ਜੋੜੇ ਭਰਾਵਾ ਤੇਰੇ ਮੂਹਰੇ ਹੱਥ, ਤੂੰ ਘਰੇ ਵਗ ਜਾ, ਚਾਹ ਪੀ ਲਾ, ਤੂੰ ਰਹਿਣ ਦੇ, ਤੂੰ ਘਰੇ ਜਾ ਕੇ ਖਾ ਲਈ ਦਾਲ ਚੌਲ।
ਕਮਾਲ ਦੀ ਗੱਲ ਆ ਯਾਰ, ਕਹਿੰਦਾ ਘਰੇ ਜਾ ਕੇ ਖਾ ਲਈ। ਉਹ ਘਰੇ ਮੈਨੂੰ ਸਵਾਦ ਨਹੀਂ ਲੱਗਦੇ। ਆਹ ਚਰਨੋਂ ਭਰਜਾਈ ਜਿਹੜੇ ਦਾਲ ਚੌਲ ਬਣਾਉਂਦੀ ਆ ਨਾ, ਉਹ ਤਾਂ ਬਾਹਲੇ ਸਵਾਦ ਹੁੰਦੇ ਨੇ ਜੀਤਿਆ, ਉਹ ਖਾਊਂਗਾ ਮੈਂ ਤਾਂ ਯਾਰ।
ਭੈਣ ਦਾ ਦਾਲ ਚੌਲ ਮਰਾਵਾ, ਨਾਲ ਤਾਂ ਆਪ ਮਰੂ ਨਾਲੇ ਮੈਨੂੰ ਮਰਵਾਊਗਾ। ਤੂੰ ਵਗ ਜਾ, ਰਹਿਣ ਦੇ, ਕੱਲ ਫੇਰ ਅੱਜ ਫੇਰ ਖਵਾ ਦੂੰਗਾ, ਜਾ ਵਗ ਜਾ।
ਉਹ ਜੀਤਿਆ, ਜੇ ਇਹ ਨਹੀਂ ਮੰਨਦੀ, ਦੂਜੀ ਨੂੰ ਕਹਿ ਦੇ, ਉਹ ਬਣਾ ਦੂਗੀ ਦਾਲ ਚੌਲ।
ਹਾਂ। ਹਾਂ, ਉਹ ਜਦੋਂ ਇਹ ਨਹੀਂ ਮੰਨਦੀ, ਉਹਨੇ ਕੀ ਮੰਨਣਾ ਕੰਜਰਾ। ਜਾ ਵਗ ਜਾ, ਚੰਗਾ ਰਹੇਗਾ।
ਨਹੀਂ, ਐ ਨਹੀਂ ਜਾਂਦਾ ਜੀਤਿਆ, ਦਾਲ ਚੌਲ ਤਾਂ ਮੈਂ ਖਾ ਕੇ ਜਾਊਂ ਭਰਜਾਈ ਦੇ ਹੱਥ ਦੇ।
ਹਾਂ, ਪੱਕੀ ਗੱਲ ਹੈ?
ਹਾਂ।
ਹਟਦਾ ਨਹੀਂ?
ਨਾ।
ਐਂ ਕਰ ਫਿਰ, ਤੂੰ ਕਹਿ ਕੇ ਦੇਖ ਲੈ, ਕੀ ਪਤਾ ਤੈਨੂੰ ਬਣਾ ਕੇ ਦੇ ਦੇ।
ਅੱਛਾ, ਕਮਾਲ ਦੀ ਗੱਲ ਆ ਜੀਤਿਆ, ਜੇ ਤੂੰ ਇਹੀ ਗੱਲ ਪਹਿਲਾਂ ਕਹਿ ਦਿੰਦਾ ਤੇਰੇ ਕਾਹਨੂੰ ਆਹ ਭੈਂਡਾਂ ਲੜਦੀਆਂ।
ਹਾਂ ਹਾਂ,
ਨਾਲੇ ਮੇਰੀ ਇੱਕ ਗੱਲ ਸੁਣ ਲੈ, ਇਹ ਜਨਾਨੀਆਂ ਇਹੋ ਜਿਹੀਆਂ ਹੁੰਦੀਆਂ ਨੇ, ਆਪਦੇ ਬੰਦੇ ਦੀ ਗੱਲ ਨਹੀਂ ਮੰਨਦੀਆਂ, ਦੂਜੇ ਬੰਦੇ ਦੀ ਗੱਲ ਉਹਦੀ ਮੰਨ ਲੈਂਦੀਆਂ ਨੇ। ਮੈਂ ਕਹਿੰਦਾ ਨਾ ਕਿੱਡੀ ਗੱਲ ਆ।
ਕਹਿ ਦੇ ਫਿਰ।
ਹਾਂ,
ਉਹ ਧਿਆਨ ਨਾਲ, ਪਾਣੀ ਡੁੱਲਿਆ ਹੋਇਆ।
ਧਿਆਨ ਨਾਲ ਹੀ ਜਾਊਂਗਾ, ਤੇਰੇ ਵਰਗਾ ਥੋੜੂ ਆ ਮੈਂ।
ਹਾਂ,
ਚਰਨਾ ਭਰਜਾਈ ਦਾਲ ਰੋਟੀਆਂ।
ਲੈ ਲੈ, ਹੋਰ ਖਾ ਲਾ ਮੇਰਾ ਸਾਲਾ ਦਾਲ ਚੌਲ। ਦਾਲ ਚੌਲ ਭਾਲਦਾ ਸਾਲਾ, ਮੈਨੂੰ ਤਾਂ ਰੋਟੀ ਨੀ ਦਿੰਦੇ ਇਹ। ਐ ਐ ਲਾ ਮੇਰੇ ਸਾਲੇ ਦੇ।
ਹੁਣ ਟਿਕਾਣੇ ਆ, ਖੜਾ ਹੋ, ਖੜਾ ਹੋ, ਹੋ ਜਾ ਖੜਾ, ਖੜਾ ਹੋ ਜਾ।
ਹਾਏ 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 ਭਰਜਾਈ, ਹਾਏ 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 ਹਾਏ
ਤੁਸੀਂ ਜ਼ਿਆਦੇ ਆਰਡਰ ਚਲਾਉਣੇ ਇੱਥੇ ਆ ਕੇ ਹੈ। ਰਾਸ਼ਨ ਦਾ ਰਾਸ਼ਨ ਤੁਹਾਡਾ ਪਿਓ ਸੁੱਟ ਕੇ ਜਾਂਦਾ, ਪਿਓ ਸੁੱਟ ਕੇ ਜਾਂਦਾ ਸਾਡਾ ਰਾਸ਼ਨ।
ਹਾਏ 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 ਹਾਏ
ਐਂ ਦੱਸ, ਐਂ ਦੱਸ ਮੋਂਟੀ, ਹੋਰ ਫਰਮਾਇਸ਼ ਤਾਂ ਨਹੀਂ ਕੋਈ?
ਨਾ
ਦਾਲ ਦੇ ਨਾਲ ਰਾਜਮਾ ਦੀ ਸਬਜ਼ੀ ਵੀ ਆਵੇ?
ਨਾ।
ਅੱਗੇ ਤੋਂ ਨਾ ਇੱਧਰ ਆ ਜਾਓ, ਅੱਗੇ ਤੋਂ ਆ ਜਾਓ।
ਹਾਏ
ਚੱਲ ਤੁਰ ਜਾ ਇੱਥੋਂ।
ਹਾਏ
ਸਾਲਾ ਡਰਾਈ ਦਿੱਤਾ ਸੀ।
ਹਾਏ
ਕਿਉਂ ਓਏ, ਖਾ ਲੈ ਦਾਲ ਚੌਲ, ਕਿੰਨੇ ਕੁ ਸਵਾਦ ਸੀ?
ਜੀਤਿਆ, ਦਾਲ ਚੌਲ ਤਾਂ ਤੇਰੀ ਭਰਜਾਈ ਬਹੁਤ ਸਵਾਦ ਬਣਾਉਂਦੀ ਹੈ, ਉਹਦੇ ਹੱਥ ਦੀ ਖਾ ਲੂੰਗਾ।
ਹੈਂ? ਤੈਨੂੰ ਸਾਲਿਆ ਕਿਹਾ ਸੀਗਾ ਵੀ ਵਗ ਜਾ ਚੁੱਪ ਕਰਕੇ, ਤੂੰ ਕਹਿੰਦਾ ਨਾ ਖਾ ਕੇ ਜਾਊ। ਖਾ ਲੈ ਸਾਲਾ ਦਾਲ ਚੌਲ।
ਬਾਹਲੀ ਤੇਜ਼ ਜਨਾਨੀ।
ਤੂੰ ਵੀ ਤਾਂ ਸਾਲਾ ਲੂਣ ਮਿਰਚ ਤੇਜੇ ਭਾਲਦਾ ਸੀ, ਮੈਂ ਵੀ ਲੰਘ ਜਾ ਕਿਤੇ ਇੱਧਰੋਂ ਆ ਜੇ।
ਜਿਹੜਾ ਜੀ ਆਉਂਦਾ ਹੈ, ਭਾਬੀ ਆ ਖਾਣਾ ਹੈ, ਭਾਬੀ ਉਹ ਖਾਣਾ ਹੈ। ਨਾ ਭਾਬੀ ਨੌਕਰਾਣੀ ਲੱਗੀ ਹੈ ਸਾਡੀ ਵੀ ਰਾਸ਼ਨ ਸਾਰੇ ਮਹੀਨੇ ਦਾ ਤੇ ਸੁੱਟ ਕੇ ਜਾਂਦੇ ਹੋ ਤੁਸੀਂ। ਇੱਕ ਆਹ ਇਹ ਵੀ ਚੰਗਾ ਲੋਟ ਕੀਤਾ, ਜੇ ਤੂੰ ਬਾਹਰ ਕੋਈ ਆਰਡਰ ਮਾਰਤਾ ਨਾ, ਦੇਖ ਲੈ ਸਾਰਿਆਂ ਨੂੰ ਦੇ ਦੂੰ ਤਨੇਸਰੀ। ਕਿੱਥੋਂ ਦਿਮਾਗ ਖਰਾਬ ਕੀਤਾ ਇਹਨਾਂ ਨੇ।
ਉਹ ਨਾ ਨਾ ਭੂਰੇ, ਮੇਰਾ ਤਾਂ ਦਬਕਾ ਹੀ ਬਹੁਤ ਆ। ਤੇਰੀਆਂ ਦੋਵੇਂ ਭਰਜਾਈਆਂ ਮੇਰੇ ਮੂਹਰੇ ਮੂਤਦੀਆਂ ਫਿਰਦੀਆਂ ਨੇ। ਜੇ ਨਹੀਂ ਯਕੀਨ ਤਾਂ ਦਿਖਾਵਾਂ ਟ੍ਰੇਲਰ?
ਹੂੰ।
ਰੁਕ। ਪ੍ਰੀਤੋ, ਓ ਪ੍ਰੀਤੋ, ਇੱਧਰ ਆ।
ਹਾਂਜੀ।
ਚਾਹ ਲਿਆ ਵਧੀਆ ਜਿਹੀ ਬਣਾ ਕੇ।
ਹਾਂਜੀ, ਬਣਾਉਣੀ ਹੈ ਜੀ।
ਹਾਂ, ਨਾਲੇ ਗੱਲ ਸੁਣ,
ਹਾਂਜੀ।
ਅਦਰਕ ਪਾ ਦੀ ਵਿੱਚ।
ਠੀਕ ਹੈ ਜੀ, ਪਾ ਦਿੰਦੀ।
ਹੂੰ ਉਹ ਹੈਲੋ, ਗੱਲ ਸੁਣ, ਵਿੱਚ ਲੌਂਗ ਇਲਾਇਚੀਆਂ ਵੀ ਪਾ ਦੇ।
ਹਾਂ ਹਾਂਜੀ। ਚਾਰੇ ਹੀ ਪਾ ਦਾਂ ਜੀ।
ਖਬਰਦਾਰ, ਜਿੰਨੀ ਗੱਲ ਕਹੀ ਗਈ ਉਨੀ ਕਰਿਆ ਕਰ।
ਠੀਕ ਹੈ ਜੀ, ਚੰਗਾ ਜੀ, ਚੰਗਾ।
ਜਾ ਲਿਆ ਬਣਾ ਕੇ। ਕਿਉਂ ਪੂਰਿਆ?
ਗੱਲ ਪੱਕੀ ਆ ਭਾਈ ਤੇਰੀ ਤਾਂ, ਬਹੁਤ ਦਬਕਾ ਤੇਰਾ ਤਾਂ ਭਾਈ। ਮੇਰੇ ਵਾਲੀ ਤਾਂ ਜਮੀ ਨਹੀਂ ਦਬਕਾ ਚੱਲਦੀ। ਜੇ ਮਾੜਾ ਮੋਟਾ ਕੁਛ ਕਹਿ ਦਾਂ, ਮਾੜਾ ਮੋਟਾ ਘੂਰਦਾ, ਚਾਰ ਚਾਰ ਦਿਨ ਨਹੀਂ ਬੋਲਦੀ, ਆ ਮੂੰਹ ਫੁਲਾ ਕੇ ਬਹਿ ਜਾਂਦੀ ਆ, ਉਹ ਸੋਹਣੀ ਵਾਲੀ ਆ।
ਦੇਖ ਲਾ ਪੂਰਿਆ, ਆਪਾਂ ਤਾਂ ਐਂ ਦਬਕਾ ਕੇ ਰੱਖੀ ਹੋਈ ਹੈਗੀ ਜਮਾ ਜੁੱਤੀ ਦੀ ਨੋਕ ਤੇ, ਨਾ ਇਹ ਬੋਲੇ ਨਾ ਛੋਟੀ ਬੋਲੇ ਤੇ ਨਾ ਮੈਂ ਬੋਲਣ ਦੇਵਾਂ। ਆਪਾਂ ਤਾਂ ਦੋਹੇ ਤੀਵੀਆਂ ਖੁੱਡੇ ਲੈਣ ਲਾ ਕੇ ਰੱਖੀਆਂ ਹੋਈਆਂ ਨੇ। ਜੇ ਕਹੇ ਤਾਂ ਦੁਬਾਰੇ ਦਿਖਾਵਾਂ ਟ੍ਰੇਲਰ। ਉਹ ਪ੍ਰੀਤੋ, ਚੱਲ ਆ।
ਬਾਈ ਸੱਚੀ ਗੱਲ ਆ ਜੀਤਿਆ, ਇੰਨਾ ਦਬਕਾ ਤੇਰੇ ਮੂਹਰੇ ਤਾਂ ਜਮੀ ਨਹੀਂ ਚੂੰ ਕਰਦੀ ਓਏ।
ਕਿਉਂ ਮੰਨਦਾ ਫਿਰ ਭਾਣੇ ਨੂੰ, ਬੋਤੀ ਨਹੀਂ ਖਾਂਦੀ ਦਾਣੇ ਨੂੰ, ਐਂ ਦੱਬ ਕੇ ਰੱਖੀ ਦੀ ਐ।
ਮੰਨ ਗਏ ਬਾਈ, ਮੰਨ ਗਏ ਤੈਨੂੰ।
ਦੇਖ ਲੈ ਫਿਰ।
ਆ ਲਓ ਜੀ ਚਾਹ।
ਲੈ ਬਈ ਚਾਹ ਚੱਕ। ਉਹ ਹੈਲੋ,
ਹਾਂਜੀ।
ਆ ਕੀ ਕੀਤਾ? ਆ ਚਾਹ ਬਣਾਈ ਆ ਕੋਈ? ਨਾ ਚਾਹ, ਨਾ ਚੀਨੀ, ਨਾ ਦੁੱਧ, ਡਬਕਲ ਪਾਣੀ ਮਾਰਿਆ ਮੱਥੇ।
ਉਹ ਖੰਡ ਘੱਟ ਤੀ ਜੀ, ਤਾਂ ਕਰਕੇ ਹੀ ਚਾਹ ਬਣੀ ਹੈਗੀ। ਮੈਂ ਤਾਂ ਬਗਾਨੇ ਬੰਦੇ ਕਰਕੇ ਨਹੀਂ ਬੋਲਦੀ ਹੈਗੀ, ਪਰ ਇਹ ਹੈ ਨਹੀਂ ਇੱਜ਼ਤ ਕਰਾਉਣ ਦੇ ਲਾਇਕ। ਐਂ ਲੱਗਦਾ ਮੈਨੂੰ ਮੇਰੇ ਵਾਲਾ ਅਸਲੀ ਰੂਪ ਨਾ ਇਹਨੂੰ ਦਿਖਾਉਣੀ ਪਊ, ਐ ਨਹੀਂ ਕੰਮ ਲੋਟ ਆਉਂਦਾ। ਨਾ ਕੀ ਕਹਿਣਾ ਵੇ ਤੂੰ? ਹੈਂ? ਤੂੰ ਕੀ ਕਹਿਣਾ?
ਉਹ ਕੁਛ ਨਹੀਂ, ਉਹ ਤਾਂ ਚਾਹ ਦੀ
ਉਹ ਕੀ ਕੀ ਹੋ ਗਿਆ ਭਾਬੀ?
ਨਾ ਤੂੰ ਕੀ ਕਹਿਣਾ?
ਗੱਲ ਕਰਦੇ ਸੀ।
ਤੂੰ ਚੰਦਰਾ ਚਾਉ ਜਿਆ,
ਕੁਛ ਨਹੀਂ ਕਰ,
ਉਹ ਗਲਤੀ ਹੋ ਗਈ ਕੋਈ?
ਕੀ ਗਲਤੀ ਹੋ ਗਈ?
ਉਹ ਮੈਂ ਤਾਂ ਖੰਡ ਕਹਿੰਦਾ ਸੀ। ਮੈਂ ਨਾ ਨਾ, ਆ ਬਸ
ਪਾਵਾਂ ਮਿੱਠਾ ਹੋਰ? ਨਾ ਪਾਵਾਂ ਮਿੱਠਾ।
ਇਹ ਤਾਂ ਇਹੀ ਕਹਿੰਦਾ ਤਾ ਭਾਬੀ, ਮੇਰੇ ਤਾਂ ਨਾ ਪਾਣੀ ਵਾਂਗੂ ਚੱਲ ਗਏ ਨੇ।
ਬਸ ਬਸ, ਉਹ ਨਹੀਂ, ਓਏ ਭੱਜਲਾ ਕੰਜਰਾ, ਹਮਲਾ ਹੋ ਗਿਆ।
ਅੱਛਾ, ਤੇਰੇ ਵਾਲੀਆਂ ਕਿਵੇਂ ਚੱਲਦੀਆਂ ਨੇ? ਨਾ ਤੇਰੀ ਤੇਰੀ ਕਿਵੇਂ ਚੱਲਦੀ ਹੈ?
ਲੈ ਲੈ ਚੱਲਦੀ। ਓਏ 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 ਮੈਨੂੰ ਓਏ, ਉਹ ਨਹੀਂ, ਮੈਂ ਨਹੀਂ ਕੁਛ ਕਹਿੰਦਾ, ਉਹ ਮੈਂ ਨਹੀਂ ਕੁਛ ਕਹਿੰਦਾ।
ਤੇਰੀ ਕਿਵੇਂ ਚੱਲਦੀ ਹੈ? ਤੇਰੀ ਕਿਵੇਂ ਚੱਲਦੀ ਹੈ? ਮਨ ਤਾਂ ਇਹਦੇ ਵਿੱਚ
ਓਏ ਓਏ, ਉਹ ਤਾਂ ਪੂਰਾ ਕਹਿੰਦਾ ਸੀ, ਮੈਂ ਥੋੜੀ ਕਹਿੰਦਾ ਸੀ, ਉਹ ਤਾਂ ਪੂਰਾ ਕਹਿੰਦਾ ਸੀ ਮਿੱਠਾ ਘੱਟ ਹੈਗਾ।
ਇੱਕ ਤੇ ਨਾ ਹੈਂ? ਅੱਛਾ ਨਾ ਹੁਣ ਮੈਨੂੰ ਐਂ ਦੱਸ, ਹੁਣ ਮਿੱਠਾ ਠੀਕ ਹੈ ਕਿ ਹੋਰ ਪਾਵਾਂ? ਬੁਲਾ ਉਹਨੂੰ, ਨਾਲੇ ਉਹਨੂੰ ਪਿਆਵਾਂ ਮਿੱਠਾ ਸਮਾਰ ਕੇ।
ਨਾ ਨਾ, ਮਿੱਠਾ ਬਹੁਤ ਆ, ਤੈਨੂੰ ਪਤਾ ਮੈਂ ਤਾਂ ਘੱਟ ਪੀਣਾਗਾ।
ਨਾ ਨਾ, ਮਿੱਠਾ ਜ਼ਰੂਰੀ ਹੈ ਤੇਰੇ ਵਾਸਤੇ ਹਨਾ।
ਨਹੀਂ ਨਹੀਂ, ਮੈਂ ਥੋੜੇ ਮੈਂ ਥੋੜੇ ਪੀਣਾ ਮੈਂ ਤਾਂ।
ਫਿਰ ਤੈਨੂੰ ਹੋਇਆ ਪਿਆ ਭਾਲਦਾ ਮਿੱਠੀਆਂ ਚਾਹਾਂ ਹਲੇ।
ਚੱਲ ਬੱਸ ਕਰ ਹੁਣ।
ਚੰਦਰਾ ਚਾਉ ਜਾ ਆ ਜੀ, ਪਾ ਕੇ ਦਊਂ ਤੈਨੂੰ ਦੁੱਧ 'ਚ ਪੱਤੀ। ਤੇਰੇ ਵਰਗੇ ਨੂੰ ਇੱਜ਼ਤ ਨਹੀਂ ਰਾਸ ਆਉਂਦੀ ਹੁੰਦੀ, ਕਰਦਾ ਮੇਰੇ ਸਿਰ 'ਚ ਗਲੀਆਂ।